ਅਗਨੀ ਦਾ ਮਤਲਬ ਕੀ ਹੈ ਪਤਾ ਨਹੀਂ ਜੀ ਇਹ ਇਹਨਾਂ ਨੂੰ ਪਤਾ ਕਿ ਤੂੰ ਨਾਗਨੀ ਕਿਉਂ ਲਖਾਇਆ ਇਹ ਸਰਕਾਰੀ ਇਹ ਸਰਕਾਰੀ ਵੀ ਮੋਹ ਲੱਗੀ ਹੋਈ ਹੈ ਇਹ ਡੁਪਲੀਕੇਟ ਬਣੀ ਹੋਈ ਹੈ ਜਿਹਦੇ ਪਿੱਛੇ ਨੰਬਰ ਨਹੀਂ ਹੈਗਾ ਇਹ ਡੁਪਲੀਕੇਟ ਹੈ ਜਿਹਦਾ ਨੰਬਰ ਹੋਦਾ ਸੀਰੀਅਲ ਨੰਬਰ ਸੀਰੀਅਲ ਨੰਬਰ ਹੈ ਨਹੀਂ ਇਹਦਾ ਮਤਲਬ ਇਹ ਡੁਪਲੀਕੇਟ ਨੰਬਰ ਹੈਗਾ ਉਹ ਲੋਕਾਂ ਨੂੰ ਮੰਗੀ ਲੈ ਕੇ ਵਿੱਚ ਨਾਗਨੀ ਕਰਿਓ ਜੀ ਨਾਗਨੀ ਕਹੋ ਚੋ ਜੀ ਅੰਦਰ ਨਾ ਕਿੰਨਾ ਮਤਲਬ ਕੀ ਹੈ ਸਾਲਾ ਸੁਰਜੇ ਲੈ ਲੋ ਸਾਲਿਆ ਮੈਨੂੰ ਲੋ ਜੀ ਫੜ ਲੈ ਪੜ ਲੈ ਫੜ ਲੈ ਇਹ ਅੰਦਰ ਉਹ ਲੈ ਅੰਦਰ ਮੱਗੀ ਕੋਲ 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 ਹੋ ਗਿਆ ਇਹਨਾਂ ਨੂੰ ਸਟੌਪ ਕਰ ਲੈਣਾ ਜਾਨਾ ਤੁਹਾਡੇ ਟ੍ਰੈਫਿਕ ਪੁਲਿਸ ਵਾਲੋ ਤੇ ਬੀਆਰੀ ਵਾਲੋ ਕਿਹੜਾ ਕਾਰਵਾਈ ਆ ਮੱਜਲੰਦਰ ਦੇ ਮਾਲ ਟਾਊਨ ਦੇ ਵਿੱਚ ਦੁਕਾਨਦਾਰਾਂ ਦੇ ਬਾਅਦ ਜੋ ਕਬਜ਼ੇ ਕੀਤੇ ਹੋਏ ਨੇ ਉਸਦੇ ਉੱਤੇ ਕਾਰਵਾਈਆਂ ਕੀਤੀਆਂ ਬਿਲਕੁਲ ਠੀਕ ਹੈ ਜੀ ਅੱਜ ਸਾਡੀ ਜਿਹੜੀ ਇਹ ਮਹਮ ਸੀ ਕਿ ਮਾਰਜੋਤ ਸਿੰਘ ਜੀ ਦੀ ਹਦਾਇਤਾਂ ਮੁਤਾਬਕ ਜਿਸ ਤਰ੍ਹਾਂ ਆਮ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਪ੍ਰੋਬਲਮ ਆਉਂਦੀ ਹੈ ਜਿਹਦੇ ਵਿੱਚ ਇਹਨਾਂ ਨੇ ਫੁੱਟਪਾਥ ਨੂੰ ਕਵਰ ਕੀਤਾ ਹੈ ਫੁੱਟਪਾਥ ਤੋਂ ਬਾਅਦ ਦਾ ਏਰੀਆ ਵੀ ਜਿਹੜਾ ਉਹਨੂੰ ਕਵਰ ਕਰਕੇ ਉੱਥੇ ਇਹਨਾਂ ਨੇ ਰੇੜੀਆਂ ਲਾ ਕੇ ਟਾਂਗੇ ਖੜੇ ਕਰਕੇ ਤੇ ਆਪਦੇ ਦੁਕਾਨਾਂ ਲਾਈਆਂ ਹੋਈਆਂ ਸੀਗੀਆਂ ਉਹ ਸਾਰੀ ਜਿਹੜੀ ਇਨਕ੍ਰੋਚਮੈਂਟ ਹੈਗੀ ਹੈ ਮਸਨ ਚੌਂਕ ਤੋਂ ਲੈ ਕੇ ਮੈਨਪੋ ਚੌਂਕ ਤੇ ਲਤੀਪੁਰੇ ਤੋਂ ਲੈ ਕੇ ਮੋਲਡੋਂ ਤੱਕ ਅਸੀਂ ਉਹ ਸਾਰੀ ਅਸੀਂ ਹਟਾਈ ਹੈ ਵਿਦ ਅ ਹੈਲਪ ਆਫ ਤਹਿਬ ਜ਼ਰੀ ਉਹਨਾਂ ਦੇ ਇਨਸਪੈਕਟਰ ਤੇ ਉਹਨਾਂ ਦੇ ਨਾਲ ਜਿਹੜੀ ਸਾਰੀ ਟੀਮ ਸਾਡੇ ਨਾਲ ਹੈਗੀ ਹੈ ਤੇ ਅਸੀਂ ਉਹਨਾਂ ਨੂੰ ਜਿਹੜੇ ਬੰਦੇ ਨੇ ਚੱਕ ਲਿਆ ਉਹ ਠੀਕ ਹੈ ਜਿਹੜੇ ਨਹੀਂ ਹੈ ਉਹਨਾਂ ਨੂੰ ਚੱਕ ਕੇ ਅਸੀਂ ਇਹਨਾਂ ਨੇ ਰੀਟ੍ਰੇਨ ਕੀਤਾ ਤੇ ਇਹਨਾਂ ਦੇ ਉਹ ਨੋਟਿਸ ਇਸ਼ੂ ਕੀਤੇ ਹੈਗੇ ਨੇ ਤੇ ਇਹ ਜਿਹੜੀ ਮਹਿਮ ਸਾਡੀ ਅੱਜ ਕੀਤੀ ਹੈ ਇਹ ਇਸੇ ਤਰ੍ਹਾਂ ਚਲਦੀ ਰਹੇਗੀ। ਕਈ ਦੁਕਾਨਾਂ ਦੇ ਬਾਹਰ ਪੱਕੇ ਪੋਲ ਲਗਾ ਦਿੱਤੇ ਗਏ ਨੇ ਕਿਹੜੇ ਉਹ ਨਜਾਇਜ਼ ਕਿਹੜੇ ਗਿਨੇ ਆ ਉਹਨਾਂ ਦੇ ਵੀ ਤੁਹਾਡੇ ਹੱਲ ਕਰੀਏ ਕਾਰਵਾਈ ਕੀਤੀ ਗਈ। ਬਿਲਕੁਲ ਜੀ ਜਿਹੜੇ ਪੱਕੇ ਪੋਲ ਲੱਗੇ ਹੋਏ ਸੀ ਸਾਡੇ ਕੋਲ ਅੱਜ ਮਸ਼ੀਨ ਸੀਗੀ ਇਹਨਾਂ ਦੀ ਉਹਨਾਂ ਦੀ ਤਾਬਜ਼ਾਰੀ ਵਾਲੀ ਮਸ਼ੀਨ ਸੀ ਉਹਦੇ ਨਾਲ ਅਸੀਂ ਉਹਨੂੰ ਅਸੀਂ ਲੱਤ ਕੇ ਤੇ ਲੈ ਕੇ ਜਾ ਰਹੇ ਹਾਂ ਕੋਈ ਵੀ ਇਨਕ੍ਰੋਚਮੈਂਟ ਜਿਹੜੀ ਕੀਤੀ ਹੈ ਉਹ ਬਰਦਾਸ਼ਤ ਨਹੀਂ ਹੋਏਗੀ ਮਾਨਯੋਗ ਸੀਪੀ ਸਾਹਿਬ ਦੀ ਹਦਾਇਤ ਹੈ ਕਿ ਆਮ ਪਬਲਿਕ ਨੂੰ ਕੋਈ ਪ੍ਰੋਬਲਮ ਨਾ ਆਵੇ ਜਿਹੜਾ ਸਰਕਾਰ ਨੇ ਜਗ੍ਹਾ ਦਿੱਤੀ ਹੋਈ ਹੈ ਉਹਨਾਂ ਦੇ ਉੱਤੇ ਚੱਲਣ ਵਾਸਤੇ ਬਜ਼ੁਰਗਾਂ ਲਈ ਮਾਤਾ ਲਈ ਬੱਚਿਆਂ ਲਈ ਉਹ ਜਿਹੜੀਆਂ ਫੁੱਟਪਾਥ ਦੇ ਏਰੀਆ ਹੈ ਉਹ ਖਾਲੀ ਕੀਤਾ ਜਾਵੇ ਤੇ ਉਹਨਾਂ ਲਈ ਜਨਜੀਵਨ ਪ੍ਰੋਪਰ ਨਾਰਮਲ ਮਿਲਵੇ ਮੈਂ ਕੀ ਮੈਸੇਜ ਦੇਣਾ ਚਾਹੁੰਦਾ ਅੱਜ ਵੀ ਤੁਹਾਡੇ ਵੱਲੋਂ ਤੇ ਕਾਰਵਾਈਆਂ ਕੀਤੀਆਂ ਜਾਂਦੀਆਂ ਫਿਰ ਵੀ ਦੁਕਾਨਦਾਰ ਕਿਰੋ ਫਿਰ ਬਾਅਦ ਵਾਪਸ ਕਰਕੇ ਕਾਰਵਾਈ ਕਰਨ ਤੋਂ ਬਾਅਦ ਫਿਰ ਲਗਾ ਲੈਂਦੇ ਨੇ ਤੇ ਉਹਨਾਂ ਤੇ ਤੁਹਾਡੇ ਵੱਲੋਂ ਕੀ ਐਕਸ਼ਨ ਜਿਹ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਦੁਕਾਨਦਾਰਾਂ ਨੂੰ ਸਾਰੇ ਦੁਕਾਨਦਾਰ ਭਰਾ ਦੇ ਸਾਡੇ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਇਹੋ ਜਿਹੀ ਜਿਹੜੀ ਚੀਜ਼ ਹੈਗੀ ਆ ਹੁਣ ਅਸੀਂ ਅੱਜ ਲਾਸਟ ਟਾਈਮ ਇਹਨਾਂ ਨੂੰ ਦੱਸ ਚਲੇ ਆਏ ਇਹਨਾਂ ਨੂੰ ਨੋਟਿਸ ਦੇ ਦਿੱਤਾ ਹੈਗਾ ਇਸ ਤੋਂ ਬਾਅਦ ਇਹ ਨਾ ਕੀਤੀ ਜਾਵੇ ਨਹੀਂ ਤਾਂ ਸਾਨੂੰ ਸਖਤ ਕਾਰਵਾਈ ਕਰਨੀ ਪੈਗੀ ਆਪਣੇ ਦੁਕਾਨ ਆਪਣੀ ਜਗ੍ਹਾ ਜਿਹੜੀ ਹੈਗੀ ਆ ਉਹਦੇ ਵਿੱਚ ਇਹ ਆਪਦਾ ਰੱਖ ਸਕਦੇ ਆ ਨਾ ਕਿ ਪਬਲਿਕ ਵਾਲੀ ਜਿਹੜੀ ਜਗ੍ਹਾ ਹੈਗੀ ਕਾਰਪੋਰੇਸ਼ਨ ਦੀ ਜਗ੍ਹਾ ਸਰਕਾਰੀ ਜਗ੍ਹਾ ਦੇ ਵਿੱਚ ਇਨਕ੍ਰੋਚਮੈਂਟ ਕਰਕੇ ਕਰ ਸਕਦੇ ਹੈਗੇ